ਕੀ ਨਾਮ ਹੈ ਜੀ ਆਪਣਾ?
ਫੁੱਲ ਬਾਬੂ ਕੁਮਾਰ।
ਹਾਂਜੀ, ਤਾਂ क्या नाम है आपकी ਵਾਈਫ का?
ਸਰਿਤਾ ਦੇਵੀ।
ਇਹ ਜਿਹੜੀ ਅੱਜ ਘਟਨਾ ਵਾਪਰੀ ਸੀ, ਇਹ ਕਿੱਦਾਂ ਵਾਪਰੀ ਤੇ ਕਿੰਨੇ ਕੁ ਵਜੇ ਦੀ ਸੀ ਘਟਨਾ?
ਇਹ ਸਰ, ਮੇਰਾ ਘਰੋਂ ਇਹਨਾਂ ਨੇ 6 ਵਜੇ ਉਹ ਮੰਦਿਰ ਕੇ ਸੇਵਾ ਕਰਦੇ ਸੀਗੇ, ਉਹਨਾਂ ਨੂੰ 6 ਵਜੇ ਗਿਆ ਤੇ ਜਦੋਂ ਉਹਨਾਂ ਨੇ ਮੈਨੂੰ ਕਹਤੇ ਕਿ ਮੈਂ ਜਲਦੀ ਆ ਜਾਊਂਗਾ, ਤੇ ਮੈਂ ਮੰਦਿਰ ਕੇ ਬਾਹਰ ਸੀਗਾ। ਜਦੋਂ ਵਿਸ਼ਰਾਮ, ਮੰਦਿਰ ਕੇ ਵਿਸ਼ਰਾਮ ਕਰਕੇ ਤੇ ਚੱਲਿਆ ਸੀਗਾ ਘਰ ਨੂੰ, ਉਹਨਾਂ ਦੇ 'ਚ ਇੱਕ ਪੁਜਾਰੀ ਸੀਗਾ, ਉਹਨਾਂ ਨੂੰ ਜਿਹੜਾ ਸਰਦਾਰ ਜਿਹਾ ਸੀ ਨਿੱਕਾ ਸਰਦਾਰ ਜੀ ਨੇ ਮਾਰਿਆ, ਹਮਲਾ ਕੀਤੇ ਆ। ਉਹ ਪੁਜਾਰੀ ਨੂੰ ਪਹਿਲੇ ਉਹਨੂੰ ਅੰਦਰ ਕਰਤੇ, ਉਹਨੂੰ ਬਾਹਰ ਕੁੰਡਾ ਲਾਤੇ ਪੁਜਾਰੀ ਨੂੰ, ਤੇ ਮੇਰੇ ਘਰ ਵਾਲੇ ਤੇ ਮੈਂ ਹਮਲਾ ਕੀਤਾ। ਮੈਂ ਬਾਹਰ ਸੀਗਾ, ਮੈਂ ਮੌਕੇ ਤੇ ਗਿਆ ਤਾਂ ਮੇਰਾ ਉੱਥੇ ਡੈਥ ਹੋ ਗਈ ਮੇਰੇ ਘਰ ਵਾਲੇ।
ਤੇ ਜਿਹੜਾ ਦੋਸ਼ੀ ਸੀ ਕਿੱਥੇ ਫਰਾਰ ਹੋ ਗਿਆ?
ਉਹ ਭੱਜ ਗਿਆ ਜੀ।
ਭੱਜ ਗਿਆ।
ਹਾਂਜੀ।
ਤਾਂ ਹੁਣ ਤੁਸੀਂ ਕੀ ਮੰਗ ਕੀ ਕਰਦੇ ਪੁਲਿਸ ਤੋਂ?
ਮੰਗ ਕਰਦੇ ਸਾਨੂੰ ਫੈਸਲਾ ਹੋਣਾ ਚਾਹੀਦਾ, आगे काम ये घटना हो फिर ਹੋਰ ਕਿਸੇ ਕੇ ਸਾਥ।
ਕੋਈ ਬੱਚੇ ਕਿੰਨੇ ਸੀ?
ਬੱਚੇ ਹੈ ਨਹੀਂ।
ਤੇ ਮੈਰਿਜ ਨੂੰ ਕਿੰਨਾ ਟਾਈਮ ਹੋਇਆ ਸੀ?
ਮੈਰਿਜ ਨੂੰ ਸਾਡੇ ਹੋ ਗਿਆ ਸੀਗਾ 15 ਸਾਲ ਪਹਿਲਾਂ।
15 ਸਾਲ ਹੋ ਗਏ। ਤਾਂ ਪ੍ਰੋਪਰ ਦੋਨੇ ਉੱਥੇ ਰਹਿੰਦੇ ਸੀ ਪਿੰਡ ਹੀ?
ਹਾਂ, ਸਿੱਧਵਾਂ ਪਿੰਡ ਚ ਦੋਨੋਂ ਕਿਰਾਏ ਵਾਲਾ ਘਰ ਲੈਤੇ ਸੀਗਾ। ਮੈਂ ਬੜਿਆਲ ਰੈਸਟੋਰੈਂਟ 'ਚ ਕੰਮ ਕਰਦਾ।
ਕੀ ਮਾਮਲਾ ਸੀ ਜਿਹਨੂੰ ਲੈ ਕੇ ਜਿਹੜੀ ਕਿ ਇਹ ਘਟਨਾ ਵਾਪਰੀ ਹੈ ਸਾਰੀ?
ਕੁਛ ਨਹੀਂ, ਇਹ ਮਾਮਲਾ ਸਰਿਤਾ ਦੇਵੀ ਪਤਨੀ ਫੂਲ ਬਾਬੂ ਔਰ ਰਕੇਸ਼ ਕੁਮਾਰ। ਇਹ ਮੇਰੇ ਕੋਲ ਰਕੇਸ਼ ਕੁਮਾਰ ਕੋਈ 10-15 ਸਾਲ ਤੋਂ ਰੈਸਟੋਰੈਂਟ ਦੇ ਵਿੱਚ ਨੌਕਰੀ ਕਰਦਾ। ਇਹ ਆਪਣਾ ਕਿਰਾਏ ਤੇ ਘਰ ਲੈ ਕੇ ਰਹਿੰਦੇ ਆ ਤੇ ਜਿਹੜੀ ਸਰਤਾ ਦੇਵੀ ਹੈ, ਇਹ ਥੋੜ੍ਹੀ ਜਿਹੀ ਧਾਰਮਿਕ ਪੱਖੋਂ ਮੰਦਰ ਦੇ ਵਿੱਚ ਕਾਫੀ ਮਤਲਬ ਜਾਣਾ ਜਾਂਦੀ ਸੀ। ਇਹਦੇ ਨਾਲ ਇੱਕ ਪੁਜਾਰੀ ਮੰਦਰ ਦਾ ਜੋ ਸੀ, ਉਹਨਾਂ ਦੇ ਨਾਲ ਪੁਜਾਰੀ ਵਾਂਗੂ ਹੀ ਇਹ ਦਿਨ ਰਾਤ ਤਕਰੀਬਨ ਮੰਦਰ 'ਚ ਜ਼ਿਆਦਾ ਟਾਈਮ ਗੁਜ਼ਾਰਦੀ। ਤੇ ਇਹ ਮੰਦਰ ਦੇ ਜਾਣ ਦੇ ਦੌਰਾਨ ਜਿਹੜਾ ਮੇਨ ਪੁਜਾਰੀ ਸੀ ਮੰਦਰ ਦਾ, ਉਹ ਆਪ ਚਲੇ ਗਿਆ ਯੂਪੀ ਬੇਟੀ ਦਾ ਵਿਆਹ ਕਰਨ। ਉਹ ਜ਼ਿੰਮੇਵਾਰੀ ਇਹਨੂੰ ਸੰਭਾਲ ਕੇ ਗਿਆ ਸੀ ਸਾਰੀ।
ਸਰ, ਜਿਹੜਾ ਇਹ ਬੰਦੇ ਨੇ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ, ਇਹ ਕਿੱਥੇ ਦਾ ਰਹਿਣ ਵਾਲਾ ਸੀ?
ਇਹ ਬੰਦਾ ਸਿੱਧਵਾਂ ਦੋਨਾਂ ਦਾ ਰਹਿਣ ਵਾਲਾ ਤੇ ਇਹਦੇ ਜਿਹੜੇ ਮਾਪੇ ਮਰ ਚੁੱਕੇ, ਇਹ ਨਾਨਕੇ ਰਹਿੰਦਾ ਸੀਗਾ।
ਕੋਈ ਨਸ਼ੇ ਦਾ ਵੀ ਆਦੀ ਸੀ?
ਬਿਲਕੁਲ, ਇਹ ਛੋਟਾ ਮੋਟਾ ਨਸ਼ਾ ਜਿੱਦਾਂ ਸ਼ਰਾਬ ਵੀ, ਮੀਟ, ਬੀੜੀਆਂ ਖਾ ਕੇ ਇਹ ਮੰਦਰ ਚ ਆਉਂਦਾ ਸੀ। ਉਹ ਜਿਹੜੀ ਸਰਤਾ ਦੇਵੀ ਆ, ਉਹ ਇਹਨੂੰ ਰੋਕਦੀ ਸੀ ਉੱਥੇ ਆਉਣ ਤੋਂ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਕਿ ਜਿਹੜਾ ਉਹਨੂੰ ਰੋਕਾ ਰਕਾਈ ਪਸੰਦ ਨਹੀਂ ਆਈ, ਇਸੇ ਕਰਕੇ ਇਹ ਘਟਨਾ ਨੂੰ ਅੰਜਾਮ ਦਿੱਤਾ।
ਬਿਲਕੁਲ ਬਿਲਕੁਲ। ਇਹਨੇ ਉਹ ਜਿਹੜਾ ਮੰਦਰ ਦਾ ਇੱਕ ਆਰਜੀ ਪੁਜਾਰੀ ਉੱਥੇ ਸੀਗਾ, ਜਦੋਂ ਦੇਖਿਆ ਅੰਦਰ ਵੜਿਆ, ਇਹਨੇ ਬਾਹਰੋਂ ਪੁਜਾਰੀ ਨੂੰ ਬੂਹਾ ਲਾ ਕੇ ਤੇ ਇਹਦੇ ਨਾਲ ਹੱਥੋਂ ਪਾਈ ਹੋਇਆ ਤੇ ਇਹਨੇ ਉਹ ਪਤਾ ਨਹੀਂ ਮਤਲਬ ਇਹ ਜਿਹੜਾ ਰਕੇਸ਼ ਕੁਮਾਰ, ਇਹ ਬਾਹਰ ਸੀ ਗੇਟ ਦੇ ਲਾਗੇ, ਦੋਨੋਂ ਤੀਵੀਂ ਆਦਮੀ ਜਾਂਦੇ ਸੀ ਮੰਦਰ 'ਚ। ਤੇ ਇਹ ਜਦੋਂ ਇਹਨੇ ਮੈਨੂੰ ਕਾਲ ਕੀਤੀ ਆ ਤੇ ਜਦੋਂ ਮੈਂ ਜਾ ਕੇ ਦੇਖਿਆ, ਇਹਨੇ ਚੀਕਾਂ ਚੁੱਕਾਂ ਮਾਰੀਆਂ ਅੰਦਰ। ਇਹ ਉਹ ਜਾਂਦਿਆਂ ਨੂੰ ਜਦੋਂ ਜਦੋਂ ਨੂੰ ਇਹ ਪਹੁੰਚਿਆ, ਉਦੋਂ ਨੂੰ ਬੇਹੋਸ਼ੀ ਹਾਲਤ ਵਿੱਚ ਸੀਗੀ।
ਤਾਂ ਹੁਣ ਤੁਸੀਂ ਪੁਲਿਸ ਤੋਂ ਕੀ ਮੰਗ ਕੀ ਕਰਦੇ ਕੀ?
ਕੁਛ ਨਹੀਂ, ਅਸੀਂ ਕਹਿੰਦੇ ਦੋਸ਼ੀ ਨੂੰ ਫੜ ਕੇ ਸਲਾਖਾਂ ਦੇ ਅੰਦਰ ਦਿੱਤਾ ਜਾਵੇ ਤੇ ਗਾਂਹ ਇਹੋ ਜਿਹਾ ਉੱਥੇ ਅੱਜ ਤੱਕ ਮੈਂ ਤਾਂ ਕਹੂੰਗਾ ਇਤਿਹਾਸ ਵਿੱਚ ਪਹਿਲੀ ਵਾਰੀ ਹੋਇਆ ਵੀ ਮੰਦਰ 'ਚ ਜਾਂ ਗੁਰਦੁਆਰੇ 'ਚ ਸੇਵਾ ਕਰਨ ਲੱਗੇ ਜਾਂ ਕਿਸੇ ਦਾ ਕਤਲ ਹੋਇਆ ਹੋਵੇ। ਇਹ ਨਹੀਂ ਹੋਣਾ ਚਾਹੀਦਾ, ਇਹ ਬਹੁਤ ਮਾੜੀ ਆ ਗੱਲ ਇਹਦੇ ਵਾਸਤੇ।